ਗੁਰੂ ਅੰਗਦ ਦੇਵ ਜੀ ਨੇ ਗੁਰਮੁਖੀ ਨੂੰ ਕਿਵੇਂ ਸਵਾਰਿਆ? ਗੁਰੂ ਨਾਨਕ ਪਾਤਸ਼ਾਹ ਨੇ ਜਦੋਂ ਗੁਰੂ ਅੰਗਦ ਦੇਵ ਜੀ ਨੂੰ ਗੱਦੀ ਸੌਂਪੀ ਤੇ ਉਹਨਾਂ ਸ਼ਬਦ ਖਜ਼ਾਨੇ ਰੂਪੀ ਇੱਕ ਪੋਥੀ ਵੀ ਸਪੁਰਦ ਕੀਤੀ। ਗੁਰੂ ਅੰਗਦ ਦੇਵ ਜੀ ਸੰਗਤ ਵਿੱਚ ਰੋਜ਼ਾਨਾ ਇਸ ਬਾਣੀ ਦਾ ਕੀਰਤਨ ਕਰਦੇ। ਗੁਰੂ ਅੰਗਦ ਦੇਵ ਜੀ ਪ੍ਰਗਟ ਹੋਣ ਵਾਲੀ ਰੱਬੀ ਬਾਣੀ ਨੂੰ ਵੀ ਇਸ ਪੋਥੀ ਵਿੱਚ ਉਤਾਰ ਲੈਂਦੇ। ਗੁਰੂ ਨਾਨਕ ਪਾਤਸ਼ਾਹ ਨੇ ਹਮੇਸ਼ਾ ਪਰਾਈ ਬੋਲੀ ਥਾਪੇ ਜਾਣ ਦਾ ਵਿਰੋਧ ਕੀਤਾ ਸੀ। ਉਹਨਾਂ ਪੰਜਾਬੀ ਬੋਲੀ ਨੂੰ ਮਾਣ ਬਖਸ਼ਿਆ ਤੇ ਇਸ ਵਿੱਚ ਡੂੰਘਾ ਦਰਸ਼ਨ ਵਰਣਨ ਕੀਤਾ। ਪੰਜਾਬੀ ਬੋਲੀ ਲਈ ਲਿਪੀ ਵੀ ਉਹੀ ਅਪਣਾਈ ਗਈ ਜੋ ਪੰਜਾਬੀ ਲਿਖਣ ਦੇ ਅਨੁਕੂਲ ਸੀ। ਗੁਰਮੁਖੀ ਲਿਪੀ ਪਿੰਡਾਂ ਵਿੱਚ ਪ੍ਰਚਲਿਤ ਸੀ, ਪਰ ਸੰਸਕ੍ਰਿਤ ਤੇ ਫਾਰਸੀ ਦਾ ਬੋਲਬਾਲਾ ਹੋਣ ਕਰਕੇ ਇਹ ਲਿਪੀ ਅਨਪੜ੍ਹਿਆਂ ਦੀ ਲਿਪੀ ਵੱਜਦੀ, ਪਰ ਗੁਰੂ ਸਾਹਿਬ ਨੇ ਇਸ ਨੂੰ ਮਾਣ ਬਖਸ਼ਿਆ ਤੇ ਇਹ ਲਿਪੀ ਗੁਰਮੁਖਾਂ ਦੀ ਬਣ ਗਈ। ਗੁਰਮੁਖਾਂ ਦੀ ਲਿਪੀ ਬਣਨ ਨਾਲ ਇਸ ਦਾ ਨਾਮ ਗੁਰਮੁਖੀ ਹੋ ਗਿਆ। ਗੁਰੂ ਅੰਗਦ ਦੇਵ ਜੀ ਨੇ ਇਸ ਲਿਪੀ ਨੂੰ ਹੋਰ ਸਵਾਰਿਆ ਤੇ ਇਸ ਦੀ ਪੜ੍ਹਾਈ ਲਈ ਖਡੂਰ ਸਾਹਿਬ ਵਿਖੇ ਸਕੂਲ ਖੋਲ੍ਹਿਆ। ਗੁਰਬਾਣੀ ਪੜ੍ਹਨ ਲਈ ਗੁਰਮੁਖੀ ਵਿਆਕਰਨ ਸਿੱਖਣਾ ਲਾਜ਼ਮੀ ਸੀ, ਜਿਹਦੇ ਲਈ ਹਰ ਉਮਰ ਦੇ ਸਿੱਖ ਵਿਦਿਆਲੇ ਵਿੱਚ ਆਉਂਦੇ। ਗੁਰੂ ਅੰਗਦ ਦੇਵ ਜੀ ਨੇ ਇਸ ਤਰ੍ਹਾਂ ਸਿੱਖ ਧਰਮ ਦੇ ਪ੍ਰਚਾਰ ਨੂੰ ਵੱਡੀ ਮਜ਼ਬੂਤੀ ਪ੍ਰਦਾਨ ਕੀਤੀ।